ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਂ ਕੀ ਆ?
ਅਮਰੀਕ ਸਿੰਘ।
ਇਹ ਪਿੰਡ ਦੇ ਸਰਪੰਚ ਆ?
ਹਾਂਜੀ।
ਇਹ ਪਾੜ ਰਾਤ ਕਿੰਨੇ ਕੁ ਵਜੇ ਪੈ ਗਿਆ, ਕੋਈ ਪਤਾ ਲੱਗਾ?
ਪਾੜ ਤਾਂ ਇਹ ਕੱਲ ਪਰਸੋਂ ਦਾ ਹੀ ਪਿਆ ਆ, ਜਦੋਂ ਪਹਿਲਾਂ ਆਇਆ ਸੀਗਾ ਉਹ ਤੋਂ ਬਾਅਦ ਦੇਖਿਆ ਪਾਣੀ ਉਤਰਨ ਤੋਂ ਬਾਅਦ ਹੀ ਆਪਾਂ ਇਹਨੂੰ।
ਅੱਛਾ ਜੀ।
ਤੇ ਕੱਲ ਫਿਰ ਆਪਾਂ ਸਾਰਿਆਂ ਦੀ ਮਤਲਬ ਉਹ ਚ ਲਿਆਂਦਾ ਨਜ਼ਰ ਚ ਵੀ ਇਹਦੇ ਬਾਰੇ ਕੋਈ ਸੋਚਿਆ ਜਾਵੇ। ਸਵੇਰੇ ਫਿਰ ਪ੍ਰਸ਼ਾਸਨ ਨੂੰ ਵੀ ਫੋਨ ਕੀਤਾ, ਡਾਕਟਰ ਸਾਹਿਬ ਉਹਨਾਂ ਨੂੰ ਵੀ ਫੋਨ ਕੀਤਾ, ਡਾਕਟਰ ਸਾਹਿਬ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਫਿਰ ਇਹ ਟੀਮ ਭੇਜੀ ਸਾਰੇ।
ਠੀਕ ਆ। ਅੱਛਾ। ਅੱਛਾ ਜੀ।
ਆਣ ਕੇ ਬੋਰੇ ਬਾਰ ਲਿਆਂਦੇ ਤਾਂ ਫਿਰ ਸਾਰੇ ਸਵੇਰ ਦੇ ਅਸੀਂ ਲੱਗੇ ਹੋਏ ਇਹਨੂੰ ਪਾੜ ਨੂੰ ਕਰਨ ਲਈ ਬੋਲੇ।
ਹਾਂ ਹਾਂਜੀ। ਠੀਕ ਆ ਜੀ।
ਪਾਣੀ ਦਾ ਵਹਾਅ ਦੁਬਾਰਾ ਵੀ ਫੇਰ ਵਧਿਆ ਹੁਣ।
ਅੱਛਾ ਜੀ। ਜਿਹੜੇ ਬੋਰੇ ਤੁਸੀਂ ਲਾਉਂਦੇ ਇਹ ਬਹਾ ਦੇ ਟਿਕਦੇ ਆ ਕਿ ਹਟ ਜਾਂਦੇ ਆ?
ਨਹੀਂ, ਇਹ ਤਾਂ ਟਿ- ਟਿਕ ਰਹੇ ਆ ਵੈਸੇ, ਇਹਨਾਂ ਦਾ ਥੋੜਾ ਫਰਕ ਪਿਆ ਇਹ, ਕਿਉਂਕਿ ਇੱਧਰ ਨੂੰ ਤੱਕ ਚੱਲ ਸਕਦਾ ਸੀਗਾ, ਇੱਧਰ ਨੂੰ ਖਾਰ ਪੈ ਸਕਦੀ ਸੀ।
ਟਿਕ ਰਹੇ ਆ। ਹਾਂ ਹਾਂਜੀ। ਬਸ ਸਾਰਾ ਪਿੰਡ ਸਹਿਯੋਗ ਕਰ ਰਿਹਾ ਜੀ।
ਹਾਂਜੀ, ਸਾਰਾ ਪਿੰਡ ਸਹਿਯੋਗ।
ਹਾਂਜੀ, ਤੇ ਜੇ ਨਾ ਤੁਸੀਂ ਕਰਦੇ ਫਿਰ ਤੁਹਾਡੇ ਨਡਾਲੋਂ ਪਿੰਡ ਨੂੰ ਖਤਰਾ ਪੂਰਾ ਵਾ।
ਹਾਂਜੀ, ਪੂਰਾ ਜੀ, ਇਹ ਬੰਨ ਟੁੱਟਣ ਦਾ ਡਰ ਸੀ ਅੱਗੇ ਵੀ ਇੱਧਰੋਂ ਹੀ।
ਹਾਂਜੀ। ਇਹ ਇਹ ਰੈਂਪ ਉਹ ਚੱਕ ਵੀ ਹੋ ਗਿਆ ਜੀ, ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾਣਾ, ਉਹ ਰੈਂਪ ਚੱਕ ਹੋ ਗਿਆ ਜੀ। ਹੁਣ ਵਾਹਿਗੁਰੂ ਇਹ ਜਾਣੇ ਕਿ ਮੰਜੇ ਦੀ ਦੌਣ ਢਿੱਲੀ ਹੋ ਗਈ ਕਿ ਚੱਕ ਹੋ ਗਿਆ, ਜਾਂ ਇਹਨੂੰ ਉਹੀ ਆਪੇ ਗੱਲ ਸਮਝ ਲਓ ਫਿਰ, ਬਾਕੀ ਕਿਹਾ ਤੇ ਚੱਕ ਹੋ ਗਿਆ ਵਾ। ਇਹ ਇਹ ਨਵਾਂ ਪਿਆ ਵਾ ਕਿ ਉੱਤੇ ਚੱਕ ਹੋ ਗਿਆ।
ਸਾਰਾ ਪਾੜ ਪਿਆ ਇਹਦੇ ਵਿੱਚ।
ਹਾਂਜੀ ਭਾਈ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਕਹਿਣਾ ਕੀ ਚਾਹੀਏ, ਪਿੰਡ ਦਾ ਸਹਿਯੋਗ ਪੂਰਾ, ਨੌਜਵਾਨ ਪੂਰਾ ਸਹਿਯੋਗ ਕਰ ਰਹੇ ਆ, ਪਿੰਡ ਦਾ ਹਰ ਮੈਂਬਰ ਸਹਿਯੋਗ ਕਰ ਰਿਹਾ ਆ।
ਠੀਕ ਹੈ ਜੀ, ਚਲੋ thank you.
ਅਸੀਂ ਧੰਨਵਾਦੀ ਹਾਂ ਜੀ ਸਾਰਿਆਂ ਦੇ।
ਇਹ ਬੰਦੇ ਆ ਬੇਸ਼ੱਕ ਦੇ ਮੁੰਡੇ ਹਲਕੇ ਆ, ਦਸਵੀਂ ਦੇ ਆਲੇ ਦੁਆਲੇ ਦੇ ਸਟੂਡੈਂਟ ਆ, ਗੁੱਜਰ ਭਾਈ ਵੀ ਖੜੇ ਆ ਕਿ ਇਹ ਲੱਗੇ ਹੋ ਸਭ ਆ, ਬੋਰੇ ਤੇ ਬੋਰਾ ਆਈ ਜਾਂਦਾ, ਟਰਾਲੀ ਵਾਲਾ ਹੈਗਾ। ਤੇ ਸਾਰੇ ਬੰਦੇ ਆ, ਪਾਣੀ ਦਾ ਵਹਾਅ ਬਥੇਰਾ ਤੇਜ਼ ਆ ਤੇ ਬੀਬੀਆਂ ਬੇਸ਼ੱਕ ਦੀ ਦੇਖਣ ਆਉਂਦੀਆਂ ਰਹਿ ਕੇ ਆਪਣੇ ਬੱਚਿਆਂ ਦੀ ਖੈਰ ਮੰਗਦੀ ਆ ਕਿ ਪਾਣੀ ਵੱਧ ਗਿਆ ਤੇ ਉੱਧਰ ਨੂੰ ਫਿਰ ਬੜਾ ਔਖਾ ਹੋ ਜਾਣਾ। ਇਹ ਮੁੰਡੇ ਦੇ ਸੱਟ ਵੀ ਲੱਗੀ ਹੋਏ ਤਾਂ ਵੀ ਦੇਖਣ ਆਇਆ ਵਾ। ਤਾਂ ਚਲੋ ਟਰੈਕਟਰ ਵਾਲਾ ਵੀ ਸਵੇਰ ਦਾ ਹੀ ਲੱਗਾ ਵਾ, ਕੁਛ ਬੰਦੇ ਚਲੇ ਗਏ ਆ। ਹਾਂ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਈ।
ਇਹ ਆਪਣਾ ਕੀ ਨਾਂ ਜੀ?
ਮੇਰਾ ਨਾਮ ਬਲਵੰਤ ਸਿੰਘ ਹੈ ਜੀ, ਨਡਾਲੋਂ ਤੋਂ ਜੀ।
ਪਿੰਡ? ਇੱਥੇ ਚੋਅ ਤੇ ਕੀ ਕਰ ਰਹੇ ਹੋ ਤੁਸੀਂ?
ਉਰੇ ਦੇ ਸਾਡਾ ਜੀ ਪਾੜ ਪੈ ਗਿਆ ਸੀ ਬੰਨ੍ਹ ਦਾ ਜੀ, ਉਹ ਲਾ ਰਹੇ ਆ ਜੀ।
ਅੱਛਾ, ਠੀਕ ਹੈ ਜੀ।
ਸਵੇਰ ਦੇ ਨੌਜਵਾਨ ਲੱਗੇ ਹੋ ਜੀ, ਤੇ ਸਰਪੰਚ ਸਾਹਿਬ ਹੁਣੀ ਹੈਗੇ ਸੀ, ਨਾਲੇ ਹੁਣੇ ਗਏ ਘਰ ਨੂੰ ਆਪਣੇ ਜੀ ਉਹ।
ਹਾਂਜੀ, ਠੀਕ ਹੈ। ਇਹ ਪਾੜ ਜਿਹੜਾ ਰਾਤੀ ਸੱਤ ਅੱਠ ਵਜੇ ਚੋਅ ਆਇਆ, ਉਹਦੇ ਨਾਲ ਪਿਆ ਕਿ ਪਹਿਲਾਂ ਪੈ ਗਿਆ ਸੀ?
ਨਹੀਂ, ਜਿਹੜਾ ਰਾਤ ਚੋਅ ਆਇਆ ਉਹਦੇ ਨਾਲੇ ਪਿਆ ਜੀ।
ਉਹਦੇ ਨਾਲ ਪਿਆ।
ਸਰਪੰਚ ਸਾਹਿਬ ਹੁਣੀ ਆ ਗਏ।
ਅੱਛਾ, ਆ ਗਿਆ ਜੀ।
ਸਰਪੰਚ ਸਾਹਿਬ ਤੋਂ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਪੰਜੌੜਾ ਤੋਂ ਲਾਈਵ ਹੋ ਰਹੇ ਹਾਂ, ਜਿੱਥੇ ਆ ਰੈਂਪ ਬਣਿਆ ਸੀ, ਰੈਂਪ ਦੇ ਨਾਲੇ ਖਾਰ ਪੈ ਗਈ ਆ। ਇਹ ਲੱਗਦਾ ਕਿ ਹੁਣ ਪਿੰਡ ਵਾਲੇ ਭਰਨ ਲੱਗੇ ਹੋਏ, ਜੇ ਨਾ ਭਰਦੇ ਕੋਈ ਵੱਡਾ ਵੀ ਇੱਥੇ ਹਾਦਸਾ ਹੋ ਸਕਦਾ ਸੀ। ਪਿੰਡ ਪੰਜੌੜੇ ਦਾ ਜਿਹੜਾ ਰੈਂਪ ਆ, ਇਹ ਪੰਜੌੜੇ ਤੋਂ ਨਡਾਲ ਨੂੰ ਇਹ ਲਿੰਕ ਸੜਕ ਜਾਂਦੀ ਆ, ਜਿਹਨਾਂ ਸੰਪਰਕ ਇਹਨਾਂ ਦਾ ਟੁੱਟ ਗਿਆ ਵਾ। ਹੁਣ ਪਿੰਡ ਵਾਲੇ ਬੋਰੇ ਲਾਉਂਦੇ ਆ। ਆਓ ਮੈਂ ਤੁਹਾਨੂੰ ਲਾਈਵ ਤਸਵੀਰ ਦਿਖਾਣਾ, ਦਿਖਾ ਲਓ ਜੀ, ਮੈਂ ਕੈਮਰਾ ਦਿਖਾ ਲਓ।
ਇਹ ਉਹ ਸਾਰੇ ਪਿੰਡ ਵਾਲੇ ਖੜੇ ਜੀ। ਤੇ ਆਹ ਬੋਰੇ ਲਾਉਣ ਲੱਗੇ ਉਹ, ਇਹਨੇ ਖਾਰ ਪਾ ਦਿੱਤੀ ਆ। ਆਹ ਪਾਣੀ ਆ, ਆਹ ਰੈਂਪ ਬਣਿਆ ਵਾ। ਇਹ ਮੁੰਡੇ ਨੌਜਵਾਨ ਆ ਤੇ ਖਾਰ ਤਾਂ ਉਧਰ ਵੀ ਪਾ ਦਿੱਤੀ ਆ। ਆਹ ਚੋ ਆ ਤੇ ਜਾ ਰਿਹਾ। ਅੱਜ ਪੱਚੀ ਤਰੀਕ ਵਾ, ਅੱਜ ਪੰਜੌੜੇ ਦਾ ਚੋ ਆ। ਤੇ ਇੱਧਰ ਵੀ ਹੁਣ ਖਾਰ ਪਾਉਣ ਦੀ ਕੋਸ਼ਿਸ਼ ਕੀਤੀ ਆ। ਇੱਧਰਲਾ ਬਚਾਅ ਹੋ ਗਿਆ ਸੜਕ ਦਾ, ਉਹਦੇ ਵਿੱਚ ਡਿੱਗ ਪਈ ਆ। ਆਹ ਵਿੱਚ ਜੇਕਰ ਕੋਈ ਇਹਦਾ ਵਿੱਚੋਂ ਕਰ ਹੁੰਦਾ ਤਾਂ ਫਿਰ ਉਹਦੇ ਖਾਰ ਨਹੀਂ ਪੈਣੀ ਸੀ। ਇਹ ਇਹੀ ਕਾਰਨ ਬਣਿਆ, ਇਹ ਜਿਹੜਾ ਵਾਢਾ ਲੱਗ ਗਿਆ ਸਾਰੇ ਪਾਸੇ, ਇਹਦਾ ਹੀ ਕਾਰਨ ਬਣਿਆ। ਇਹ ਪਾਣੀ ਅਜੇ ਵੀ ਇੱਧਰ ਬੰਦਾ ਲੰਘ ਨਹੀਂ ਸਕਦਾ, ਪਾਣੀ ਦੀ ਸਪੀਡ ਬਹੁਤ ਵਾ। ਤੇ ਪੰਜੌੜਾ ਚੋਅ ਤੇ ਪਿੰਡ ਦੇ ਨੌਜਵਾਨ ਲੱਗੇ ਹੋ ਆ, ਆਹ ਬੋਰੇ ਲਾਉਣ ਲੱਗੇ ਹੋ ਆ। ਪਾਣੀ ਨਹੀਂ, ਇੱਧਰ ਤੁਸੀਂ ਲੰਘ ਨਹੀਂ ਸਕਦੇ, ਇੰਨੇ ਜ਼ੋਰ ਦਾ ਪਾਣੀ ਆ। ਆਹ ਦੇਖੋ, ਕੋਈ ਰਿਸਕ ਨਹੀਂ ਲੈ ਸਕਦਾ ਇੱਧਰ ਜੀ, ਪਾਣੀ ਆ। ਆਹ ਇੱਧਰ ਵੀ ਤੁਸੀਂ ਦੇਖ ਸਕਦੇ ਆ। ਆਹ ਦੇਖੋ, ਪੈਪ ਦੇ ਖੋਲ੍ਹਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।